ਸਾਧ ਸੰਗਤ ਜੀ, ਅੱਜ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈ। ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਹੈ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਦੇੜ ਦੀ ਧਰਤੀ ਤੇ ਗਏ, ਉਹ ਸਭ ਤੋਂ ਪਹਿਲਾਂ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਮਾਧੋ ਦਾਸ ਬੈਰਾਗੀ ਗੁਰੂ ਪਿਆਰਿਓ ਗੋਦਾਵਰੀ ਦੇ ਕੰਢੇ ਤੇ ਆਪਣਾ ਡੇਰਾ ਲਾਈ ਬੈਠਾ ਸੀ, ਜਿਹਨੇ ਪੰਜ ਵੀਰ ਵਸ ਕੀਤੇ ਹੋਏ ਸਨ। ਜਿਹੜਾ ਵੀ ਕੋਈ ਆਉਂਦਾ ਸੀ, ਉਹਦਾ ਮੰਜਾ ਉਲਟਾ ਦਿੰਦਾ ਸੀ, ਉਹਦੇ ਨਾਲ ਮਜ਼ਾਕ ਕਰਦਾ ਸੀ। ਪਰ ਜਦੋਂ ਪਤਾ ਲੱਗਾ, ਉਹਨੇ ਸਤਿਗੁਰਾਂ ਦੇ ਉੱਪਰ ਵੀ ਆਪਣੇ ਪੰਜ ਵੀਰ ਛੱਡੇ, ਪਰ ਉਹਨਾਂ ਦਾ ਕੋਈ ਵੱਸ ਨਹੀਂ ਚੱਲਿਆ। ਉਹ ਹਾਰ ਕੇ ਸਤਿਗੁਰਾਂ ਦੇ ਚਰਨਾਂ 'ਚ ਆ ਕੇ ਢਹਿ ਪਿਆ ਸੀ, ਮਹਾਰਾਜ ਬਖਸ਼ ਲੈਣਾ, ਮੈਂ ਤੁਹਾਡਾ ਬੰਦਾ ਹਾਂ। ਤੇ ਮਹਾਰਾਜ ਕਹਿਣ ਲੱਗੇ, ਜੇ ਬੰਦਾ ਹੈ ਤੇ ਬੰਦਿਆਂ ਵਾਲੇ ਕੰਮ ਹੀ ਕਰਨੇ ਚਾਹੀਦੇ ਹਨ। ਫਿਰ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਦੇ ਕੇ ਮਾਧੋ ਦਾਸ ਬੈਰਾਗੀ ਤੋਂ ਬੰਦਾ ਸਿੰਘ ਬਹਾਦਰ ਬਣਾਇਆ, ਕਿਉਂਕਿ ਮਹਾਰਾਜ ਨੂੰ ਪਤਾ ਸੀ ਵੀ ਇਸ ਬੰਦੇ ਨੇ ਬਹੁਤ ਵਧੀਆ ਕਾਰਜ ਕਰਨੇ ਹਨ। ਸਾਡੇ ਪੁੱਤਰਾਂ ਦੀ ਸ਼ਹਾਦਤ ਦਾ ਬਦਲਾ, ਜੋ ਮਜ਼ਲੂਮਾਂ ਤੇ ਜ਼ੁਲਮ ਹੋਇਆ ਅਤੇ ਜ਼ਾਲਮਾਂ ਨੂੰ ਸੋਧਾ ਲਾਉਣਾ ਹੈ। ਫਿਰ ਸਤਿਗੁਰਾਂ ਨੇ ਅੰਮ੍ਰਿਤ ਦੀ ਦਾਤ ਦੇ ਕੇ ਬੰਦਾ ਸਿੰਘ ਬਹਾਦਰ ਬਣਾ ਕੇ, ਪੰਜ ਤੀਰ ਦੇ ਕੇ, ਥਾਪੜਾ ਦੇ ਕੇ, ਨਾਲ ਸਿੰਘ ਦੇ ਕੇ ਨੰਦੇੜ ਦੀ ਧਰਤੀ ਤੋਂ ਪੰਜਾਬ ਵੱਲ ਨੂੰ ਤੋਰਿਆ ਸੀ ਕਿ ਜਾਓ, ਜਾ ਕੇ ਉਹਨਾਂ ਜ਼ਾਲਮਾਂ ਨੂੰ ਸੋਧੇ ਲਾਓ, ਜਿਨ੍ਹਾਂ ਜ਼ਾਲਮਾਂ ਨੇ ਮਜ਼ਲੂਮਾਂ ਉੱਤੇ ਜ਼ੁਲਮ ਢਾਇਆ ਹੈ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਸਢੌਰਾ ਤੇ ਗੁਰੂ ਪਿਆਰਿਓ ਸਰਹੰਦ ਤੇ ਇਤਿਆਦਿਕ ਉਹ ਥਾਵਾਂ ਜਿਨ੍ਹਾਂ ਤੇ ਉਹ ਵੈਰੀ ਰਹਿੰਦੇ ਸਨ, ਸਮਾਣਾ, ਜਿੱਥੋਂ ਦੇ ਜਲਾਦ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕਤਲ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕੀਤਾ, ਉਹਨਾਂ ਜਲਾਦਾਂ ਦੇ ਵੀ ਸੋਧੇ ਲਾਏ। ਫਿਰ ਗੁਰੂ ਪਿਆਰਿਓ ਸਰਹੰਦ ਦੀ ਉਹ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ 'ਚ ਚਿਣਿਆ ਗਿਆ ਸੀ, ਉਸ ਸਰਹੰਦ ਨੂੰ ਢਹਿ ਢੇਰੀ ਕਰ ਦਿੱਤਾ। ਇੱਥੋਂ ਤੱਕ ਇਤਿਹਾਸ ਕਹਿੰਦਾ ਵੀ ਸੁਹਾਗਾ, ਲੋਹੇ ਦਾ ਸੁਹਾਗਾ ਫੇਰ ਦਿੱਤਾ ਗਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਦੀ ਧਰਤੀ ਤੇ। ਉਹਨਾਂ ਜ਼ਾਲਮਾਂ ਦੀ ਕੋਈ ਨਿਸ਼ਾਨੀ ਤੱਕ ਵੀ ਨਹੀਂ ਛੱਡੀ, ਸਿਰਫ ਉਹ ਜਗ੍ਹਾ ਬਚੀ ਠੰਡਾ ਬੁਰਜ ਤੇ ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਸੀ। ਬਾਕੀ ਬਾਬਾ ਬੰਦਾ ਸਿੰਘ ਬਹਾਦਰ ਦੇ ਹੁਕਮ ਨਾਲ ਉਹਨਾਂ ਜ਼ਾਲਮਾਂ ਦੇ ਘਰ ਮਟੀਆ ਮੇਲ ਕਰ ਦਿੱਤੇ ਗਏ, ਗੁਰੂ ਪਿਆਰੇ ਮਿੱਟੀ ਵਿੱਚ ਮਿਲਾ ਦਿੱਤੇ ਗਏ।
ਢਾਹ ਦਿੱਤੇ ਗਏ, ਅੱਗਾਂ ਲਾ ਦਿੱਤੀਆਂ ਗਈਆਂ ਕਿ ਇਹਨਾਂ ਜ਼ਾਲਮਾਂ ਨੇ ਮੇਰੇ ਗੁਰੂ ਦੇ ਪੁੱਤਰਾਂ ਤੇ ਜ਼ੁਲਮ ਕੀਤਾ ਸੀ। ਉਹ ਜ਼ਾਲਮ ਸੋਧ ਸੋਧ ਕੇ ਬਾਬੇ ਬੰਦਾ ਸਿੰਘ ਬਹਾਦਰ ਨੇ ਜਮਾਂ ਦੇ ਘਰ ਭੇਜੇ ਸਨ। ਫਿਰ ਗੁਰੂ ਪਿਆਰਿਓ, ਚੱਪੜ ਚਿੜੀ ਦਾ ਮੈਦਾਨ ਦਾ ਜੰਗ ਹੋਇਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ, ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਬਾਬੇ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਿਆ 700 ਸਿੰਘਾਂ ਦੇ ਨਾਲ। ਕਈ ਦਿਨ ਭੁੱਖਣ ਭਾਣੇ ਰਹੇ। ਉਸ ਤੋਂ ਬਾਅਦ ਜ਼ਾਲਮਾਂ ਵੱਲੋਂ, ਹਕੂਮਤ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰੂ ਪਿਆਰਿਓ ਕੈਦ ਕਰਕੇ ਪਿੰਜਰੇ ਦੇ ਵਿੱਚ ਪੈਰਾਂ ਨੂੰ ਬੇੜੀਆਂ, ਹੱਥਾਂ ਨੂੰ ਹੱਥਕੜੀਆਂ ਲਾ ਕਰਕੇ ਤੇ ਜਲੂਸ ਦੀ ਸ਼ਕਲ ਵਿੱਚ ਗੁਰੂ ਪਿਆਰਿਓ, ਜਿਹੜਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਦਿੱਲੀ ਲਿਆਂਦਾ ਗਿਆ। ਦਿੱਲੀ ਦੇ ਵਿੱਚ ਕੈਦ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਪੁੱਤਰ ਦੇ ਨਾਲ ਗੁਰੂ ਪਿਆਰਿਓ ਗ੍ਰਿਫਤਾਰ ਕੀਤਾ ਸੀ, 700 ਸਿੰਘਾਂ ਦੇ ਨਾਲ ਗ੍ਰਿਫਤਾਰ ਕੀਤਾ ਸੀ। ਬਾਬੇ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਪਹਿਲਾਂ 700 ਸਿੰਘਾਂ ਨੂੰ ਵਾਰੀ-ਵਾਰੀ ਕਤਲ ਕੀਤਾ ਗਿਆ। ਉਹਨਾਂ ਦੇ ਸਿਰ ਵੱਢ-ਵੱਢ ਕੇ ਦਰਵਾਜ਼ਿਆਂ ਤੇ ਟੰਗੇ ਗਏ ਤੇ ਬੜਾ ਭਿਆਨਕ ਰੂਪ ਬਣਾਇਆ ਗਿਆ ਵੀ ਇਹਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਡਰ ਜਾਵੇ। ਪਰ ਗੁਰੂ ਪਿਆਰਿਓ, ਬਾਬਾ ਬੰਦਾ ਸਿੰਘ ਬਹਾਦਰ ਡੋਲੇ ਨਹੀਂ। ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ। ਕਹਿੰਦੇ ਬਾਬਾ ਬੰਦਾ ਸਿੰਘ ਦਾ ਛੋਟਾ ਜਿਹਾ ਪੁੱਤਰ ਅਜੇ ਸਿੰਘ 1.5 ਕੁ ਸਾਲ ਦਾ ਹੋਵੇਗਾ ਤੇ ਗੁਰੂ ਪਿਆਰਿਓ ਆਪਣੇ ਪਿਤਾ ਦੀ ਗੋਦੀ ਵਿੱਚ ਬੈਠਾ ਹੈ, ਆਪਣੇ ਪਿਤਾ ਦੀ ਗੋਦੀ ਵਿੱਚ ਬੈਠਾ ਹੈ। ਤੇ ਜਲਾਦ ਆਇਆ, ਉਹ ਆਣ ਕੇ ਕਹਿਣ ਲੱਗਾ, "ਬੰਦਾ ਸਿੰਘ, ਆਪਣੇ ਪੁੱਤਰ ਨੂੰ ਆਪਣੇ ਹੱਥੀਂ ਕਤਲ ਕਰ, ਆਪਣੇ ਪੁੱਤਰ ਨੂੰ ਕਤਲ ਕਰ ਦੇ।" ਉਹਨੇ ਹੱਥ ਦੇ ਵਿੱਚ ਗੁਰੂ ਪਿਆਰਿਓ ਉਸ ਵੇਲੇ ਸ਼ਸਤਰ ਫੜਿਆ ਹੋਇਆ ਸੀ ਤੇ ਕਹਿਣ ਲੱਗਾ, "ਆਹ ਸ਼ਸਤਰ ਲੈ ਕੇ ਇਹਦੀ ਛਾਤੀ ਦੇ ਵਿੱਚ ਖੰਜਰ ਮਾਰ ਕੇ ਇਹਦਾ ਕਤਲ ਕਰ ਦੇ।" ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਕ ਗੱਲ ਕਹੀ ਸੀ ਕਿ ਸਾਨੂੰ ਕਲਗੀਆਂ ਵਾਲੇ ਦਾ ਹੁਕਮ ਹੈ ਕਿ ਬੱਚੇ ਤੇ, ਬਜ਼ੁਰਗ ਤੇ, ਬੀਬੀ ਤੇ ਸਿੱਖ ਨੇ ਕਦੇ ਵਾਰ ਨਹੀਂ ਕਰਨਾ ਤੇ ਨਿਹੱਥੇ ਤੇ ਕਦੇ ਵਾਰ ਨਹੀਂ ਕਰਨਾ। ਅਸੀਂ ਨਿਹੱਥੇ ਤੇ, ਡਿੱਗੇ ਤੇ, ਬਜ਼ੁਰਗ ਤੇ, ਬੀਬੀ ਤੇ, ਬੱਚੇ ਤੇ ਵਾਰ ਨਹੀਂ ਕਰਦੇ, ਅਸੀਂ ਗੁਰੂ ਕੇ ਸਿੰਘ ਹੁੰਦੇ ਹਾਂ। ਫਿਰ ਗੁਰਮੁਖੋ, ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਜ਼ਾਲਮ ਨੇ ਬਾਬਾ ਅਜੇ ਸਿੰਘ ਜੀ ਦੀ ਉਮਰ 1.5 ਕੁ ਸਾਲ ਦੀ ਹੈ, ਉਹਦੀ ਛਾਤੀ ਵਿੱਚ ਖੰਜਰ ਮਾਰਿਆ ਤੇ ਉਹਦੀਆਂ ਆਂਦਰਾਂ ਬਾਹਰ ਕੱਢ ਦਿੱਤੀਆਂ। ਫਿਰ ਗੁਰੂ ਪਿਆਰਿਓ, ਉਸ ਬੱਚੇ ਦਾ ਜਿਹੜਾ ਕਾਲਜਾ ਸੀ ਨਾ, ਉਹ ਜ਼ਾਲਮ ਨੇ ਕੱਢ ਕੇ ਬਾਬੇ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ। ਦੇਖੋ ਗੁਰਮੁਖੋ, ਕਿੱਡਾ ਭਿਆਨਕ ਦ੍ਰਿਸ਼ ਹੋਵੇਗਾ ਜਦੋਂ ਇੱਕ ਪਿਤਾ ਦੇ ਮੂੰਹ ਦੇ ਵਿੱਚ ਉਹਦੇ ਪੁੱਤਰ ਦਾ ਹੀ ਕਾਲਜਾ ਕੱਢ ਕੇ ਪਾ ਦਿੱਤਾ ਗਿਆ ਹੋਵੇਗਾ। ਕਹਿੰਦੇ ਇੱਥੇ ਬਸ ਨਹੀਂ, ਫਿਰ ਬਾਬੇ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਟੁਕੜਾ ਟੁਕੜਾ ਕਰਕੇ ਸਰੀਰ ਦਾ ਤੇ ਉਹਦਾ ਹਾਰ ਜਿਹੜਾ ਪਰੋ ਕੇ ਉਹਦੇ ਗਲ ਵਿੱਚ ਪਾ ਦਿੱਤਾ। ਜ਼ਾਲਮ ਕਹਿੰਦੇ, ਦੇਖ ਬੰਦਾ ਸਿੰਘ, ਤੇਰੇ ਪੁੱਤਰ ਦਾ ਹਾਰ ਤੇਰੇ ਗਲ ਵਿੱਚ ਪਾ ਦਿੱਤਾ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਤੁਸੀਂ ਹਾਰ ਗਏ, ਮੈਂ ਜਿੱਤ ਗਿਆ। ਯਾਦ ਰੱਖਣਾ, ਹਾਰ ਉਹਨਾਂ ਦੇ ਗਲ ਵਿੱਚ ਪੈਂਦੇ ਨੇ ਜਿਨ੍ਹਾਂ ਦੀ ਜਿੱਤ ਹੋਈ ਹੋਵੇ। ਮੈਂ ਜਿੱਤਿਆ ਵਾਂ, ਮੇਰੇ ਪੁੱਤਰ ਦੇ ਸਰੀਰ ਦਾ ਹਾਰ ਮੇਰੇ ਗਲ ਵਿੱਚ ਪਿਆ ਹੈ। ਫਿਰ ਉਹਨਾਂ ਜ਼ਾਲਮਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਹੋਰ ਚੜ੍ਹਦੀ ਕਲਾ ਵੇਖ ਕੇ ਉਹਨਾਂ ਤੋਂ ਜਰਿਆ ਨਾ ਗਿਆ ਕਿ ਇਹਦੇ ਪੁੱਤ ਦਾ ਕਾਲਜਾ ਵੀ ਇਹਦੇ ਗਲ ਵਿੱਚ, ਇਹਦੇ ਮੂੰਹ ਵਿੱਚ ਪਾ ਦਿੱਤਾ ਹੈ, ਇਹਦੇ ਪੁੱਤ ਦੇ ਸਰੀਰ ਦਾ ਹਾਰ ਬਣਾ ਕੇ ਵੀ ਇਹਦੇ ਗਲ ਵਿੱਚ ਪਾ ਦਿੱਤਾ ਹੈ, ਇਹਦੀਆਂ ਅੱਖਾਂ ਦੇ ਸਾਹਮਣੇ 700 ਇਹਦੇ ਸਾਥੀਆਂ ਨੂੰ ਕਤਲ ਕਰ ਦਿੱਤਾ ਹੈ। ਇਹ ਬੰਦਾ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੈ, ਇਹ ਅਜੇ ਵੀ ਡੋਲਿਆ ਨਹੀਂ, ਅਜੇ ਵੀ ਘਬਰਾਇਆ ਨਹੀਂ, ਅਜੇ ਵੀ ਚੜ੍ਹਦੀ ਕਲਾ ਵਿੱਚ ਹੈ। ਫਿਰ ਗੁਰਮੁਖੋ ਜ਼ਾਲਮ ਆਏ, ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸਭ ਤੋਂ ਪਹਿਲਾਂ ਦੋਨੋਂ ਅੱਖਾਂ ਕੱਢੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਕੱਢ ਦਿੱਤੀਆਂ, ਤੱਤੇ ਸਰੀਏ ਅੱਖਾਂ ਵਿੱਚ ਖੁਭੋ ਦਿੱਤੇ ਗਏ। ਇੱਥੇ ਹੀ ਬਸ ਨਹੀਂ, ਫਿਰ ਜ਼ਾਲਮਾਂ ਨੇ ਗੁਰਮੁਖੋ ਜਮੂਰਾਂ ਦੇ ਨਾਲ ਬੈਠੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਸਰੀਰ ਸੀ, ਉਹ ਡੌਲਿਆਂ ਤੋਂ ਪੁੱਟਣਾ ਆਰੰਭ ਕਰ ਦਿੱਤਾ, ਸਰੀਰ ਤੋਂ ਪੁੱਟਣਾ ਆਰੰਭ ਕਰ ਦਿੱਤਾ। ਤੇ ਬਾਬਾ ਬੰਦਾ ਸਿੰਘ ਬਹਾਦਰ ਬੜੀ ਚੜ੍ਹਦੀ ਕਲਾ ਦੇ ਨਾਲ ਜਪਜੀ ਸਾਹਿਬ ਦਾ ਜਾਪ ਪਏ ਕਰਦੇ ਸਨ। ਜਪਜੀ ਸਾਹਿਬ ਦਾ ਜਾਪ, ਜਪਜੀ ਸਾਹਿਬ ਦਾ ਜਾਪ ਬੰਦ ਕਰਨ ਵਾਸਤੇ, ਕਿਉਂਕਿ ਉਹਨਾਂ ਨੂੰ ਗੁਰਬਾਣੀ ਦੀਆਂ ਆਵਾਜ਼ਾਂ ਵੀ ਚੰਗੀਆਂ ਨਹੀਂ ਸੀ ਲੱਗਦੀਆਂ। ਜਲਾਦ ਕਹਿੰਦਾ ਏ, ਇਹ ਆਪਣੇ ਗੁਰੂ ਦਾ ਕਲਾਮ ਪਿਆ ਪੜ੍ਹਦਾ ਹੈ, ਇਹਦੀ ਆਵਾਜ਼ ਬੰਦ ਕਰ ਦਿਓ। ਉਸੇ ਵੇਲੇ ਉਹਨਾਂ ਜ਼ਾਲਮਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਜ਼ਬਾਨ ਵੀ ਵੱਢ ਦਿੱਤੀ। ਆਖੋ ਸਤਿਨਾਮ ਵਾਹਿਗੁਰੂ। ਕਿ ਉਹ ਗੁਰੂ ਕਾ ਸਿੱਖ ਜਪਜੀ ਦਾ ਜਾਪ ਵੀ ਨਾ ਕਰ ਸਕੇ। ਯਾਦ ਰੱਖਣਾ, ਜ਼ਬਾਨ ਵੀ ਵੱਢੀ ਗਈ, ਪਰ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਖ ਵਿੱਚੋਂ ਫਿਰ ਵੀ ਜਪਜੀ ਸਾਹਿਬ ਦੀਆਂ ਆਵਾਜ਼ਾਂ ਬੰਦ ਨਹੀਂ ਹੋਈਆਂ। ਫਿਰ ਗੁਰਮੁਖੋ ਮੋਢਿਆਂ ਤੋਂ ਉਹਨਾਂ ਦੀਆਂ ਬਾਹਾਂ ਵੱਢ ਦਿੱਤੀਆਂ ਗਈਆਂ, ਪੱਟਾਂ ਤੋਂ ਉਹਨਾਂ ਦੀਆਂ ਲੱਤਾਂ ਵੱਢ ਦਿੱਤੀਆਂ ਗਈਆਂ। ਇਸ ਤਰੀਕੇ ਦੇ ਨਾਲ, ਬੜੇ ਜ਼ਾਲਮਾਨਾ ਤਰੀਕੇ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਤਲ ਕੀਤਾ ਗਿਆ। ਅਖੀਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਕਰ ਦਿੱਤਾ ਗਿਆ ਤੇ ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਹਨਾਂ ਦੇ 700 ਸਾਥੀਆਂ ਦੇ ਨਾਲ, ਉਹਨਾਂ ਦੇ ਪੁੱਤਰ ਦੇ ਨਾਲ ਗੁਰਮੁਖੋ ਕਤਲ ਕੀਤਾ ਗਿਆ। ਪਰ ਜੋ ਚੜ੍ਹਦੀ ਕਲਾ ਬਾਜਾਂ ਵਾਲੇ ਨੇ ਬਖਸ਼ਿਸ਼ ਕੀਤੀ ਸੀ, ਉਹ ਚੜ੍ਹਦੀ ਕਲਾ ਵਿੱਚ ਫਰਕ ਨਹੀਂ ਪਿਆ। ਉਹ ਗੁਰੂ ਕਾ ਸਿੱਖ ਤਸੀਹੇ ਝੱਲ ਕੇ ਵੀ ਚੜ੍ਹਦੀ ਕਲਾ ਵਿੱਚ ਸੀ ਤੇ ਉਹ ਪੜ੍ਹਦਾ ਪਿਆ ਸੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਮੇਰਾ ਸਿਰ ਬੇਸ਼ੱਕ ਚਲਾ ਜਾਏ, ਪਰ ਮੇਰਾ ਸਿੱਖੀ ਸਿਦਕ ਨਹੀਂ ਜਾਣਾ ਚਾਹੀਦਾ। ਉਹ ਪੜ੍ਹਦਾ ਪਿਆ ਸੀ, ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਮੈਂ ਸਾਰਾ ਕੁਝ ਹੀ ਗੁਰੂ ਨੂੰ ਅਰਪਣ ਕਰ ਦਿੱਤਾ ਹੈ, ਮੇਰਾ ਕੁਝ ਨਹੀਂ। ਉਹ ਪੜ੍ਹਦਾ ਪਿਆ ਸੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਤੋ ਸੋ ਤੇਰਾ। ਬਾਬਾ ਬੰਦਾ ਸਿੰਘ ਬਹਾਦਰ ਜੀ ਪੜ੍ਹਦੇ ਪਏ ਸਨ, ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰ ਕੈ ਦਵਾਰ, ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਬਾਰ। ਜਿਨ੍ਹਾਂ ਨੂੰ ਮਰਨ ਦਾ ਚਾਅ ਹੋਵੇ, ਢੰਗ ਹੋਵੇ, ਉਹ ਕਦੇ ਮਰਨ ਤੋਂ ਡਰਿਆ ਨਹੀਂ ਕਰਦੇ ਗੁਰੂ ਪਿਆਰਿਓ। ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਕੁਰਬਾਨੀ ਕੀਤੀ ਆ, ਦੇਣ ਦਿੱਤੀ ਆ, ਉਹ ਕੋਈ ਦੇ ਨਹੀਂ ਸਕਦਾ, ਕਿਉਂਕਿ ਬਾਬਾ ਬੰਦਾ ਸਿੰਘ ਨੇ ਬੜਾ ਵੱਡਾ ਕਾਰਜ ਕੀਤਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੌਂਪਿਆ। ਇਹਨਾਂ ਜ਼ਾਲਮਾਂ ਦੇ ਸੋਧੇ ਲਾਏ ਜਿਨ੍ਹਾਂ ਨੇ ਗੁਰਮੁਖੋ ਜ਼ੁਲਮ ਢਾਇਆ ਸੀ। ਇੱਥੋਂ ਤੱਕ ਫਤਿਹ ਦਾ ਝੰਡਾ ਸਰਹੰਦ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਨੇ ਗੱਡਿਆ। ਤੇ ਗੁਰਮੁਖੋ ਪਹਿਲੇ ਬਾਦਸ਼ਾਹ ਸਿੱਖ ਕੌਮ ਦੇ ਬਾਬਾ ਬੰਦਾ ਸਿੰਘ ਬਹਾਦਰ ਨੇ, ਜਿਨ੍ਹਾਂ ਨੇ ਸਿੱਖੀ ਦਾ ਝੰਡਾ ਗੱਡਿਆ। ਤੇ ਉਸ ਜਗ੍ਹਾ ਦਾ ਨਾਂ ਕੀ ਰੱਖਿਆ? ਫਤਿਹਗੜ੍ਹ ਸਾਹਿਬ। ਫਤਿਹਗੜ੍ਹ, ਬਾਬੇ ਫਤਿਹ ਸਿੰਘ ਦੇ ਨਾਂ ਤੇ ਫਤਿਹਗੜ੍ਹ ਰੱਖਿਆ ਗੁਰੂ ਪਿਆਰਿਓ। ਤੇ ਜੇ ਅਸੀਂ ਅੱਜ ਜ਼ਮੀਨਾਂ ਦੇ ਵਾਰਸ ਹਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਆ, ਜੋ ਅਸੀਂ ਜ਼ਮੀਨਾਂ ਦੇ ਵਾਰਸ ਬਣੇ ਆ। ਸਾਨੂੰ ਜ਼ਮੀਨਾਂ ਦੇ ਵਾਰਸ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ। ਗੁਰੂ ਪਿਆਰਿਓ, ਬੜਾ ਵੱਡਾ ਰਾਜ ਸੀ ਬਾਬੇ ਬੰਦਾ ਸਿੰਘ ਬਹਾਦਰ ਦਾ, ਬੜੀ ਚੜ੍ਹਦੀ ਕਲਾ ਸੀ ਬਾਬੇ ਬੰਦਾ ਸਿੰਘ ਬਹਾਦਰ ਦੀ। ਹਕੂਮਤ ਡਰਦੀ ਸੀ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਬਾਅਦ, ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਹਕੂਮਤ ਡਰਦੀ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਹਕੂਮਤ ਡਰਦੀ ਸੀ, ਥਰ ਥਰ ਕੰਬਦੇ ਸਨ ਕਿ ਕਿਤੇ ਬੰਦਾ ਨਾ ਆ ਜਾਵੇ। ਗੁਰੂ ਪਿਆਰਿਓ, ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੰਦੇ ਬਣ ਗਏ। ਮਹਾਰਾਜ, ਮੈਂ ਬੰਦਾ ਹਾਂ ਤੇ ਮੈਨੂੰ ਬੰਦਾ ਬਣਾ ਲਓ। ਸੋ ਐਸੇ ਮਹਾਨ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ ਅਤੇ ਉਹਨਾਂ ਦੇ ਪੁੱਤਰ ਬਾਬਾ ਅਜੇ ਸਿੰਘ ਜੀ ਦੀ ਅਤੇ 700 ਉਹਨਾਂ ਸਿੰਘਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਸਿੱਖੀ ਤੋਂ ਆਪਣਾ ਆਪ ਨਿਛਾਵਰ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।